ਮਾਂ ਦੇ ਦਰਬਾਰ ਤੱਕ ਮਾਂ ਦੇ ਰੁਪਏ से कुछ ना कुछ जरूर मिलता है। ਸੋ ਆਓ ਸਾਰੇ ਹੀ ਅਠਾਈਵੀਂ ਜਿੰਨੇ ਵੀ ਸਾਰੇ ਸੱਜਣ ਇੱਥੇ ਪਹੁੰਚੇ ਨੇ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਸਾਡੇ ਕਲੱਬ ਵੱਲੋਂ। ਆਪਣਾ ਸਾਥ, ਆਪਣਾ ਸਹਿਯੋਗ ਦਿੱਤਾ ਹੈ। ਮਹਾਮਾਈ ਨੂੰ ਬੇਨਤੀ ਕਰਦੇ ਹਾਂ ਕਿ ਗੁਜ਼ਰ ਰਹੀ ਹੈ। ਸਾਰੇ ਹੀ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ ਮਾਂ ਦੀ ਸੱਚੀ ਜੋਤ ਦੇ ਦਰਸ਼ਨ ਕਰੋ।
ਜੀ, ਇੱਕ ਨੈਣਾ ਦੇਵੀ ਪੈਦਲ ਯਾਤਰਾ ਜਾ ਰਹੀ ਹੈ, ਇਹਦੇ ਵਾਸਤੇ ਕੀ?
ਪਹਿਲਾਂ ਸਾਰਿਆਂ ਨੂੰ ਜੈ ਮਾਤਾ ਨੈਣਾ ਦੇਵੀ ਦੀ ਜੀ। ਨੈਣਾ ਦੇਵੀ ਪੈਦਲ ਸੇਵਕ ਸੰਘ ਵੱਲੋਂ ਜੀ ਇਹ ਅਠਾਈਵੀਂ ਯਾਤਰਾ ਜਾ ਰਹੀ ਹੈ, ਜਿਹੜੀ ਧੂਰੀ ਤੋਂ ਹਰ ਸਾਲ ਬੜੇ ਉਤਸ਼ਾਹ ਨਾਲ ਪੈਦਲ ਯਾਤਰਾ ਜਾਂਦੀ ਹੈ। ਧੂਰੀ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਇਹ ਪੈਦਲ ਯਾਤਰਾ ਮਾਂ ਨੈਣਾ ਦੇਵੀ ਮੰਦਿਰ ਪਹੁੰਚਦੀ ਹੈ। ਇਹ ਅਠਾਈਵੀਂ ਯਾਤਰਾ ਤੇ ਬਹੁਤ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਧੂਰੀ ਦੇ ਵਿੱਚ ਜਿਹੜੇ ਸਾਡੇ ਮਾਂ ਨੈਣਾ ਦੇਵੀ ਦੇ ਸ਼ਰਧਾਲੂ ਨੇ, ਉਹ ਇੱਥੇ ਪੈਦਲ ਯਾਤਰਾ ਜਾਂਦੇ ਨੇ। ਤੇ ਜਿਹੜਾ ਇਹਨਾਂ ਦਾ ਸਾਰੀ ਇਹ ਕਮੇਟੀ ਹੈ ਤੇ ਸੰਘ ਹੈ, ਇਹ ਬਹੁਤ ਵਧੀਆ ਉਪਰਾਲਾ ਕਰਦੇ ਨੇ ਤੇ ਜਿਹੜੇ ਮਾਂ ਨੈਣਾ ਦੇਵੀ ਦੇ ਨਾਲ ਜਿਹੜੀ ਸੰਗਤ ਨੂੰ ਨਾਲ ਜੋੜ ਕੇ ਰੱਖਦੇ ਨੇ ਤੇ ਹਰ ਸਾਲ ਜਿਹੜੀ ਪੈਦਲ ਯਾਤਰਾ ਇੱਥੇ ਧੂਰੀ ਤੋਂ ਲੈ ਕੇ ਜਾਂਦੇ ਨੇ।
ਪੱਚੀ ਤਰੀਕ ਦੀ ਵਾਪਸੀ ਹੈ।
ਤੇ ਇੱਥੇ ਪੈਦਲ ਯਾਤਰਾ ਬਾਜ਼ਾਰਾਂ 'ਚ ਹੁੰਦੇ ਹੋਏ ਮਾਂ ਨੈਣਾ ਦੇਵੀ ਪਹੁੰਚਦੀ ਹੈ। ਉੱਥੇ ਹਵਨ ਹੈ ਤੇ ਜਿਹੜਾ ਉੱਥੇ ਸਮੂਹ ਜਿਹੜਾ ਕੜਾਹੀ ਉੱਥੇ ਕਰਕੇ ਜਿਹੜਾ ਵਿਧੀ ਪੂਰਵਕ ਪੂਰੀ ਉੱਥੇ ਪੂਜਾ ਪਾਠ ਕਰਕੇ ਇਹ ਪੈਦਲ ਯਾਤਰਾ ਉੱਥੇ ਸੰਪੰਨ ਹੁੰਦੀ ਹੈ। ਉੱਥੇ ਜੋਤ ਚੜਾ ਕੇ ਵੀ ਉੱਥੇ ਵਾਪਸੀ ਆਉਂਦੇ ਨੇ ਫਿਰ ਇਹ। ਤੇ ਹਰ ਸਾਲ ਇਹ ਬਹੁਤ ਵਧੀਆ ਜਿਹੜਾ ਉਪਰਾਲਾ ਕਰਦੇ ਨੇ ਤੇ ਜਿਹੜੇ ਨਵੇਂ ਨੌਜਵਾਨ ਬੱਚੇ ਵੀ ਜਾਂਦੇ ਨੇ, ਬਜ਼ੁਰਗ ਵੀ ਜਾਂਦੇ ਨੇ। ਬਹੁਤ ਵਧੀਆ ਉਪਰਾਲਾ ਇਹਨਾਂ ਦਾ ਤੇ ਮਾਤਾ ਨੈਣਾ ਦੇਵੀ ਇਹਨਾਂ ਤੇ ਵੀ ਆਸ਼ੀਰਵਾਦ ਬਣਾਈ ਰੱਖੇ।
ਨੈਣਾ ਦੇਵੀ ਯਾਤਰਾ ਚੱਲੀ ਹੈ, ਕੀ ਕਹੋਗੇ?
ਜੋ ਜੈ ਮਾਤਾ ਦੀ, ਜੋ ਅਠਾਈਵੀਂ ਯਾਤਰਾ ਜੈ ਮਾਤਾ ਦੀ ਜਾ ਰਹੀ ਹੈ, ਮਾਤਾ ਨੈਣਾ ਦੇਵੀ ਬੜੇ ਧੂਮਧਾਮ ਨਾਲ ਬਣਾ ਕੇ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰ ਰਹੇ ਨੇ। ਜੇ ਸੰਗਤ ਕਮ ਸੇ ਕਮ ਜੇ ਧੂਰੀ ਵੱਲੋਂ ਯਾਤਰੀਆਂ ਦੇ ਆਸ਼ੀਰਵਾਦ, ਮਾਤਾ ਵੱਲੋਂ ਆਸ਼ੀਰਵਾਦ ਮਿਲੇ ਔਰ ਮਾਤਾ ਦੇ ਇਹਨਾਂ ਦੀ ਕ- ਕਿਰਪਾ ਬਣੀ ਰਹੇ ਹਮੇਸ਼ਾ ਲਈ। ਜੈ ਮਾਤਾ ਦੀ, ਜੈ ਮਾਤਾ।